ਇਹ ਵੀ ਦੋ।
ਤੁਹਾਡਾ ਨਾਮ ਕੀ ਆ?
ਦੱਸ ਦੇ ਨਾਮ।
ਬੋਲੋ ਕਾਕੂ, ਵੈਰੀ ਗੁੱਡ, ਬੋਲੋ।
ਨਾਮ ਦੱਸ ਦੇ।
ਬੋਲੋ, ਨਾਮ ਕੀ ਤੁਹਾਡਾ?
ਰੀਤ।
ਓਕੇ।
ਟਿਊਮਰ ਹੈਗਾ ਵਾ ਤੇ ਇਹਦਾ ਆਪਰੇਟ ਹੀ ਹੋਏਗਾ, ਆਪਰੇਟ ਫਿਰ ਅਸੀਂ ਕਰਵਾ ਰਿਮੂਵ ਕਰ ਦਿੱਤੀ।
ਤੇ ਜਿਹੜਾ ਇਹ ਕਿਡਨੀ ਵੀ ਇਹਦੀ ਕੱਢੀ ਰਿਮੂਵ, ਓਕੇ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ, ਭਾਈ ਵਰਿੰਦਰ ਸਿੰਘ ਗੁਰਦਾਸਪੁਰੀ, ਅੱਜ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਕਿ ਮੈਂ ਵਿਸ਼ਾ ਤੇ ਦੱਸ ਹੀ ਦਿੰਦਾ ਤੁਹਾਨੂੰ ਕਿ ਇੱਕ ਛੋਟੀ ਬੱਚੀ ਸਾਡੇ ਕੋਲ ਥੋੜੇ ਦਿਨ ਪਹਿਲਾਂ ਕੇਸ ਆਇਆ ਸੀ, ਜਿਹਦੇ ਵਿੱਚ ਇਹ ਜਿਹੜੀ ਛੋਟੀ ਬੱਚੀ ਤੁਸੀਂ ਵੇਖ ਰਹੇ ਹੋ, ਇਹ ਬੇਟੀ ਰਵਨੀਤ ਕੌਰ, 5 ਸਾਲ ਦੀ ਏਜ ਹੈ। ਔਰ ਇਹ ਬੱਚੀ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਸੀ ਕਿ 2 ਸਾਲ ਪਹਿਲਾਂ ਕਹਿੰਦੇ ਨੇ ਬੱਚੀ ਨੂੰ ਪ੍ਰੋਬਲਮ ਆਈ ਹੈ, ਇਹਦੀ ਪ੍ਰੋਬਲਮ ਪੇਟ ਦੇ ਵਿੱਚ ਕੋਈ ਆਈ ਹੈ, ਕਹਿੰਦੇ ਟਿਊਮਰ ਬਣਿਆ ਪੇਟ ਦੇ ਵਿੱਚ ਕੋਈ ਪ੍ਰੋਬਲਮ ਆਈ ਹੈ, ਉਹ ਉਹਦੇ ਵਿੱਚ ਕੈਂਸਰ ਦਾ ਰੂਪ ਧਾਰਨ ਕਰ ਲਿਆ ਔਰ ਉਹਦੇ ਵਿੱਚ ਦਾ ਇੱਕ ਕਿਡਨੀ ਵੀ ਬੱਚੀ ਦੀ ਜਿਹੜੀ ਰਿਮੂਵ ਕਰ ਦਿੱਤੀ ਗਈ ਹੈ। ਭੈਣ ਜੀ ਹੋਣੀ, ਭੈਣ ਜੀ ਹਰਪ੍ਰੀਤ ਕੌਰ, ਔਰ ਇਹਨਾਂ ਦਾ ਪਿੰਡ ਜਿਹੜਾ ਬੋਹੜੂ ਹੈ ਝਬਾਲ ਦੇ ਕੋਲ। ਔਰ ਇਹ ਬਹੁਤ ਹੀ ਨਾਜ਼ੁਕ ਸਥਿਤੀ ਦੇ ਵਿੱਚ ਇਹ ਪਰਿਵਾਰ ਜਿਹੜਾ ਗੁਜ਼ਰਿਆ। ਜਦੋਂ ਮੈਂ ਇਹਨਾਂ ਦੀ ਸਟੋਰੀ ਆ ਕੇ ਸੁਣੀ ਤੇ ਬੜਾ ਮਨ ਨੂੰ ਦੁੱਖ ਲੱਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੋਕ ਰਹਿੰਦੇ ਨੇ। ਔਰ ਘਰ ਵਾਸਤੇ ਦੋ ਆਟੋ ਚਲਾਉਂਦੇ ਸੀ, ਆਟੋ ਵੀ ਜਿਹੜੇ ਇਹਨਾਂ ਦੇ ਵਿਕ ਚੁੱਕੇ ਨੇ, ਖਤਮ ਹੋ ਚੁੱਕੇ ਆਟੋ ਵੀ, ਔਰ ਕਿਰਾਏ ਦੇ ਉੱਤੇ ਕੰਮ ਕਰਦੇ ਨੇ। ਭੈਣ ਜੀ, ਉਹ ਡ੍ਰਿਪ ਬੰਦ ਕਰਵਾ ਦਿਓ। ਔਰ ਕਿਰਾਏ ਦੇ ਉੱਤੇ ਆਟੋ ਚਲਾਉਂਦੇ ਨੇ, ਉਹ ਵੀ ਕਦੀ ਕੰਮ ਆ ਗਿਆ, ਕਦੀ ਨਹੀਂ ਆਇਆ। ਔਰ ਬੱਚੀ ਦੀ ਹਾਲਾਤ ਇਦਾਂ ਦੀ ਹੈ, ਬੜੀ ਨਾਜ਼ੁਕ ਜਿਹੜੀ ਸਥਿਤੀ ਸੀ ਬੱਚੀ ਦੀ। ਔਰ ਪਤਾ ਲੱਗਣ ਤੇ ਮੇਰਾ ਬਹੁਤ ਸਤਿਕਾਰਯੋਗ ਵੀਰ ਸਾਡੇ ਪੱਤਰਕਾਰ ਸਾਹਿਬ ਵੀਰ ਸੰਦੀਪ ਸਿੰਘ ਜੀ, ਜਿਨ੍ਹਾਂ ਨੇ, ਆਜੋ ਵੀਰ ਜੀ ਤੁਸੀਂ ਵੀ ਆਜੋ, ਜਿਨ੍ਹਾਂ ਨੇ ਸਾਡੇ ਭਰਾ ਸਾਡੇ ਓਨਰ ਸਾਹਿਬ ਰਾਜਾ ਉਦੋਵਾਲੀਆ ਨਾਲ ਜਿਨ੍ਹਾਂ ਨੇ ਮੁਲਾਕਾਤ ਕੀਤੀ, ਉਹਨਾਂ ਨਾਲ ਰਾਬਤਾ ਕੀਤਾ ਔਰ ਉਹਨਾਂ ਨੇ ਇਹਨਾਂ ਦੀ ਬੇਨਤੀ ਨੂੰ ਸੁਣਿਆ। ਔਰ ਵੀਰ ਜੀ, ਕਿਵੇਂ ਜਦੋਂ ਐਨਜੀਓ ਨੂੰ ਤੁਹਾਨੂੰ ਵੀਰ ਜੀ ਰਾਜਵੀਰ ਸਿੰਘ ਨਾਲ ਤੁਹਾਡੀ ਗੱਲ ਹੋਈ ਹੈ, ਤੁਹਾਨੂੰ ਉਹਨਾਂ ਕਿੱਦਾਂ ਦਾ ਵਿਊ ਦਿੱਤਾ ਔਰ ਕੀ ਕਿਹਾ ਉਹਨਾਂ ਨੇ?
ਹਾਂਜੀ ਜੀ। ਬੜਾ ਵਧੀਆ ਰਿਸਪੌਂਸ ਕੀਤਾ ਭਾਜੀ, ਅਸੀਂ ਉਹਨਾਂ ਨੂੰ ਦੇਣ ਨਹੀਂ ਦੇ ਸਕਦੇ, ਕਿਉਂਕਿ ਮੈਂ ਬੜੀਆਂ ਐਨਜੀਓ ਕੋਲੇ ਕੇਸ ਲੈ ਕੇ ਗਿਆ ਸੀ, ਪਰ ਕਿਸੇ ਨੇ ਵੀ ਇੰਨੀ ਛੇਤੀ ਮੈਨੂੰ ਮਤਲਬ ਹਾਂ ਨਹੀਂ ਕੀਤੀ ਜਿੰਨੀ ਛੇਤੀ ਮੈਨੂੰ ਇੱਧਰੋਂ ਰਿਸਪੌਂਸ ਮਿਲਿਆ।
ਹੂੰ ਹੂੰ
ਕੁਇਕ ਐਕਸ਼ਨ ਜਿਹਨੂੰ ਕਹਿੰਦੇ ਆ, ਤੇ 2 ਦਿਨ 3 ਦਿਨ ਪਹਿਲਾਂ ਮੈਂ ਕੇਸ ਪਾਇਆ ਹਾਲੇ, ਤੇ ਅੱਜ ਜਿਹੜਾ ਵਾ ਮਤਲਬ ਹੱਲ ਹੋ ਵੀ ਚੱਲਿਆ, ਮਤਲਬ ਮਦਦ ਆ ਵੀ ਗਈ ਆ।
ਹੂੰ ਹਾਂਜੀ
ਤੇ ਬੜਾ ਬੜਾ ਮੈਂ ਧੰਨਵਾਦ ਕਰਦਾ ਜਿੰਨਾ ਵੀ ਵੱਲੋਂ ਸੇਵਾ ਆਈ ਭਰਾ।
ਅੱਛਾ। ਸੋ ਮੈਂ ਕਹਿੰਦਾ ਕਿ ਅਸੀਂ ਆਏ ਆ, ਕੋਈ ਸਾਡੀ ਸੇਵਾ ਨਹੀਂ, ਮੈਂ ਸਮਝਣਾ ਕੋਈ ਸੇਵਾ ਨਹੀਂ ਕਿਸੇ ਨੇ ਕੀਤੀ, ਪਰ ਮੈਂ ਇਸ ਵੀਰ ਦਾ ਇੱਕ ਗੱਲੋਂ ਬੜਾ ਰਿਣੀ ਆ ਕਿ ਮੈਂ ਕਰੀਬ ਕਰੀਬ ਸਵੇਰ ਦਾ 9 ਵਜੇ ਦਾ ਮੈਂ ਵੀ ਜਲੰਧਰ ਤੋਂ ਚੱਲਿਆ, ਫਿਰ ਸਾਨੂੰ ਵੀ ਕੰਮ ਸੀ, ਔਰ ਵੀਰ ਹੁਣ ਤੱਕ ਵੇਟ ਕਰ ਰਹੇ ਨੇ, ਜਦੋਂ ਕਿ ਲੈਣਾ ਦੇਣਾ ਕੋਈ ਨਹੀਂ ਹੈ, ਸਿਰਫ ਪਤਾ ਕਿ ਪਿਤਾ ਨਾਲ ਨਹੀਂ ਸਾਥ ਦੇ ਸਕਦਾ। ਔਰ ਵੀਰ ਨੇ ਇੱਕ ਗੁਰਸਿੱਖ ਹੋਣ ਦਾ ਜਿਹੜਾ ਇੱਕ ਗੁਰੂ ਦਾ ਸੱਚਾ ਸਿੱਖ ਹੋਣ ਦਾ ਜਿਹੜਾ ਇੱਕ ਫਰਜ਼ ਜਿਹੜਾ ਸਾਡਾ ਬਣਦਾ ਹੈ ਨਾ ਸਾਰਿਆਂ ਦਾ, ਉਹ ਨਿਭਾਇਆ। ਔਰ ਸਭ ਤੋਂ ਵੱਡਾ ਹੈ ਕਿ ਪੈਸਾ ਦੇ ਸਕਦੇ ਆ, ਕੋਈ ਸ਼ੱਕ ਨਹੀਂ, ਪਰ ਸਮਾਂ ਦੇਣਾ ਬਹੁਤ ਔਖਾ ਹੈ, ਔਰ ਇਹ ਵੀਰ ਨੇ ਸਮਾਂ ਦਿੱਤਾ। ਔਰ ਮੈਂ ਜਿੱਥੇ ਸਾਰੀ ਐਨਜੀਓ ਦਾ, ਸਮੁੱਚੀ ਐਨਜੀਓ ਦਾ ਧੰਨਵਾਦ ਕਰਦਾ, ਕਿਉਂਕਿ ਮੇਰੇ ਵੀਰਾਂ ਨੇ ਬੜੀ ਮਹਾਨ ਸੇਵਾ ਕੀਤੀ। ਔਰ ਜਿੰਨਾ ਚਿਰ ਬੱਚੀ ਦੇ ਸਾਹ ਚੱਲਦੇ ਆ, ਓਨਾ ਚਿਰ ਬੱਚੇ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਇਸ ਸਮੇਂ ਦੇ ਵਿੱਚ ਵੇਖਦੇ ਨੇ ਕਿ ਬੱਚੀ ਨੂੰ ਪ੍ਰੋਬਲਮ ਥੋੜੀ ਕਿਤੇ ਬੱਚੀ ਨੂੰ ਐਕਸੈਪਟ ਹੀ ਕੋਈ ਨਹੀਂ ਕਰਦਾ।
ਬੱਚੀ ਨੂੰ ਕੁੱਖ 'ਚ ਮਾਰ ਦਿੱਤਾ ਜਾਂਦਾ, ਪਰ ਨਹੀਂ, ਇਹਨਾਂ ਪਰਿਵਾਰ ਨੇ ਗਰੀਬੀ ਹੁੰਦਿਆਂ ਹੋਇਆਂ ਵੀ ਉਹ ਬੱਚੀ ਨੂੰ ਬਚਾ ਰਹੇ ਨੇ ਕਿ ਇਹ ਬੱਚੀ ਕਿਸੇ ਤਰੀਕੇ ਨਾਲ ਬਚੇ, ਕਿਉਂਕਿ ਕੋਈ ਕਹਤੇ ਆਪਾਂ ਵੇਖ ਸਕਦੇ ਹਾਂ ਕਿ ਕਿਹੜੀ ਕੰਡੀਸ਼ਨ ਦੇ ਵਿੱਚ ਹੈ ਬੱਚੀ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿੱਥੋਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਔਰ ਜਿੱਥੋਂ ਤੱਕ ਵੀ ਹੋ ਸਕਦਾ ਹੈ, ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਵੀ ਐਸੇ ਲੋਕਾਂ ਦਾ ਜਿਹੜਾ ਸਾਡਾ ਸਾਥ ਦੇਣਾ ਫਰਜ਼ ਬਣਦਾ, ਕਿਉਂਕਿ ਸਾਡੀ ਕੌਮ ਦੇ ਵਿੱਚ ਅਸੀਂ ਬੜੇ ਲੰਗਰ ਲਾ ਦਿੱਤੇ ਨੇ, ਹਨਾ। ਤੇ ਕਈ ਐਨਜੀਓਜ਼ ਵੀ ਸਾਨੂੰ ਮਿਲਦੀਆਂ ਨੇ, ਕਈ ਮਿਲ ਜਾਂਦੀਆਂ ਨੇ, ਕਈ ਕੁਝ ਦਿਖਾਉਂਦੀਆਂ ਕੁਝ ਨੇ, ਹੁੰਦਾ ਉਹਨਾਂ 'ਚ ਕੁਝ ਹੈ, ਨਿਕਲਦਾ ਕੁਝ, ਹਨਾ। ਵੀਰ ਜੀ ਦੱਸਣ ਸਾਰੀ ਇਹਨਾਂ ਕੁਝ ਐਨਜੀਓਆਂ ਬਾਰੇ ਦੱਸਿਆ ਕਿ ਪੈਸੇ ਦੇ ਦਿੰਦੇ ਨੇ ਕੈਮਰੇ ਦੇ ਸਾਹਮਣੇ ਔਰ ਬਾਅਦ ਦੇ ਵਿੱਚ ਉਹ ਪੈਸੇ ਜਿਹੜੇ ਆ, ਦੇਣ ਤੋਂ ਬਾਅਦ ਉਹ ਪੈਸੇ ਲੈ ਲੈਂਦੇ ਨੇ ਉਹਨਾਂ ਕੋਲ ਪੈਸੇ ਲੈ ਲੈਂਦੇ, ਆਲੂ ਫੜੋ ਤੁਹਾਨੂੰ ਦਵਾਈ ਲੈ ਦਿੰਦੇ। ਸੋ ਇਹ ਵੀ ਚੀਜ਼ ਕਿਤੇ ਨਾ ਕਿਤੇ ਜੇ ਪੈਸੇ ਦੇਣੇ ਹੋਣ ਤੇ ਪੈਸੇ ਹੀ ਹੋਣ, ਕਿਉਂਕਿ ਆਰਥਿਕ ਪੱਖੋਂ ਵੀ ਕੁਝ ਲੋਕ ਟੁੱਟੇ ਹੁੰਦੇ ਨੇ, ਕਈ ਵਾਰੀ ਉਹ ਚੀਜ਼ ਪੈਸੇ ਪੂਰੇ ਆਉਂਦੇ ਨੇ, ਕਈ ਵਾਰੀ ਨਹੀਂ ਆਉਂਦੇ। ਸੋ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਬੜੀਆਂ ਅਸੀਂ ਬੋਰੀਆਂ ਚੁੱਕ ਚੁੱਕ ਕੇ ਕਣਕਾਂ ਦੀਆਂ ਅਸੀਂ ਲੈਣ ਗਏ ਨੇ ਸਰਪੰਚਾਂ ਦੇ ਕੋਲੋਂ, ਬਹੁਤ ਕਿਤੇ ਜਾਣ ਨੂੰ ਅਸੀਂ ਲੈਣਾਂ 'ਚ ਵੀ ਲੱਗੇ, ਚੰਗੇ ਭਲੇ ਸਰਦਾਰ ਹੋ ਕੇ ਵੀ, ਪਰ ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਹੈਲਥ ਤੇ ਐਜੂਕੇਸ਼ਨ ਇਹ ਚੀਜ਼ਾਂ ਹੋ ਜਾਣ ਨਾ ਕਿਤੇ ਫ੍ਰੀ ਪੰਜਾਬ ਦੇ ਵਿੱਚ, ਤੇ ਪੰਜਾਬ ਤਰੱਕੀ ਵਾਲੇ ਰਾਹ ਤੇ ਹੀ ਹੈ, ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਕਈ ਜਗ੍ਹਾ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਨਹੀਂ ਗੱਲ ਸੁਣੀ ਜਾਂਦੀ। ਸੋ ਬੇਨਤੀ ਹੈ ਕਿ ਜਿੱਥੋਂ ਤੱਕ ਵੀ ਇਹ ਵੀਰ ਸਾਨੂੰ ਵੇਖ ਰਹੇ ਨੇ, ਜਿੱਥੋਂ ਤੱਕ ਵੀ ਵੱਧ ਤੋਂ ਵੱਧ ਇਹ ਜਿਹੜੀ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਇਹ ਬੱਚਿਆਂ ਨੂੰ ਅਸੀਂ ਅੱਜ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ, ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਗੁਰਭੇਜ ਸਿੰਘ ਪੋਲੈਂਡ, ਇਹ ਵੀ ਸਾਡੀ ਟੀਮ ਦੇ ਮੈਂਬਰ ਨੇ, ਇਹਨਾਂ 6000 ਰੁਪਈਆ, ਮਿੱਠੂ ਵੀਰ ਜੀ ਇਟਲੀ, ਕਿਉਂਕਿ ਇਹ ਵੀਰ ਜੀ ਦਾ ਮੈਂ ਜ਼ਿਕਰ ਕਰਨਾ, ਇੰਨੇ ਵਧੀਆ ਇਨਸਾਨ ਨੇ ਇਹ ਕਿ ਗੁਰਭੇਜ ਸਿੰਘ ਭਾਜੀ ਵੀ ਤੇ ਇਹ ਵੀ ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਹੈ ਕਿਸੇ ਵੀ ਹਾਲਾਤ ਦੇ ਵਿੱਚ, ਹੁਣ ਇਹ ਐਵੇਂ ਲੱਗਦਾ ਜਿਵੇਂ ਸਾਡੀ ਵੇਟ ਹੀ ਕਰ ਰਹੇ ਨੇ ਕਿ ਕਦੋਂ ਸਾਨੂੰ ਸੇਵਾ ਕਹਿਣ। ਸੋ ਇਹ ਆਪ ਟਰਾਂਸਪੇਰੈਂਸੀ ਦੇ ਨਾਲ ਜਿਹੜਾ ਤੁਹਾਡਾ ਪੈਸਾ ਹੈ ਉਹ ਅਸੀਂ ਉਹਨਾਂ ਨੂੰ ਜਿਹੜਾ ਪ੍ਰੋਵਾਈਡ ਕਰਨਾ, ਠੀਕ ਹੈ। ਸੋ ਐਨਜੀਓ ਵੱਲੋਂ ਜਿਹੜਾ 4000 ਰੁਪਈਆ, ਮਿੱਠੂ ਭਾਜੀ ਇਟਲੀ 10,000 ਰੁਪਈਆ ਉਹਨਾਂ ਨੇ ਸਾਨੂੰ ਭੇਜਿਆ, ਕੁੱਲ 20,000 ਰੁਪਈਆ ਇਸ ਪਰਿਵਾਰ ਦੇ ਲਈ ਆਇਆ। ਸੋ ਅਸੀਂ ਵਾਅਦਾ ਨਹੀਂ ਸੀ ਕੀਤਾ ਇਹਨਾਂ ਨੂੰ, ਕਿਉਂਕਿ ਵਾਅਦਾ ਅਸੀਂ ਕਰਦੇ ਵੀ ਨਹੀਂ, ਕਿਉਂਕਿ ਵਾਅਦੇ ਕਈ ਵਾਰੀ ਵਫਾ ਨਹੀਂ ਹੁੰਦੇ। ਉਹਦੇ ਪਿੱਛੇ ਕਾਰਨ ਹੈ ਕਿ ਕਈ ਤਰੀਕਿਆਂ ਦੇ ਝਮੇਲੇ, ਕਈ ਵਾਰੀ ਪੈਸੇ ਸਾਨੂੰ ਮਿਲਦੇ, ਕਈ ਵਾਰੀ ਨਹੀਂ ਮਿਲਦੇ।
ਸਾਡੀ ਟੀਮ ਜਿਹੜੀ ਬਹੁਤ ਛੋਟੀ ਹੈ ਔਰ ਕਾਫੀ।
100-150 ਵੀਰ ਜੁੜਿਆ, ਪਰ ਉਹਦੇ ਵਿੱਚ ਸੇਵਾ ਕਰਨ ਵਾਲੇ 10-12 ਵੀਰ ਹੀ ਨੇ, ਔਰ ਉਹਦੇ ਵਿੱਚੋਂ ਵੀ 4-5 ਵੀਰ ਐਸੇ ਨੇ ਜਿਹੜੇ ਪੂਰਾ ਧਿਆਨ ਰੱਖਦੇ ਨੇ ਕਿ ਪਤਾ ਨਹੀਂ ਕਿੱਥੇ ਕਿਸ ਤਰੀਕੇ ਦੀ ਜ਼ਰੂਰਤ ਹੈ, ਅਸੀਂ ਉਸੇ ਵੇਲੇ ਖੜੇ ਹੋ ਜਾਈਏ। ਸੋ ਉਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਦਸਵੰਧ ਕੱਢਣ ਦੀ ਰਸਮ ਦੱਸੀ ਸੀ, ਉਹਨੂੰ ਪੂਰਾ ਪੁਗਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਭੈਣ ਜੀ ਨੂੰ ਮੈਂ ਜਿਹੜੇ ਪੈਸੇ ਆ ਇਹ ਆਪ ਜੀ ਦੇ ਸਾਹਮਣੇ ਦੇਣ ਜਾ ਰਿਹਾ। ਇਹ ਭੈਣ ਜੀ ਆਪ ਜੀ ਨੂੰ 20,000 ਰੁਪਏ ਜਿਹੜਾ ਦਿੱਤਾ। ਸੋ ਇਹਨਾਂ ਵੀਰਾਂ ਦਾ ਧੰਨਵਾਦ ਕਰਨਾ, ਇਹਨਾਂ ਦੇ ਅਰਦਾਸ ਕਰਨੀ ਕਿ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੀ ਤੁਹਾਡੇ ਵਰਗੇ ਪਰਿਵਾਰਾਂ ਦੀ ਜਿਹੜੀ ਸਾਰ ਲੈਂਦੇ ਨੇ, ਤੁਹਾਡੇ ਵਰਗੇ ਪਰਿਵਾਰਾਂ ਨੂੰ ਜਿਹੜਾ ਕੋਈ ਪ੍ਰੋਬਲਮ ਆ ਜਾਏ ਅੱਗੇ ਖੜੇ ਹੋ ਜਾਂਦੇ। ਸੋ ਗੁਰੂ ਕਿਰਪਾ ਕਰੇ ਐਸਾ ਪੈਸਾ ਕਿਸੇ ਨੂੰ ਨਾ ਦੇਣਾ ਪਵੇ, ਇਹ ਸਾਡੀ ਅਰਦਾਸ ਹੈ। ਗੁਰੂ ਕਿਰਪਾ ਕਰੇ। ਸੋ ਸਾਰੇ ਵੀਰ ਬੇਨਤੀ ਨੂੰ ਪ੍ਰਵਾਨ ਕਰਿਓ, ਦਿਓ ਅਸੀਸ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।